ਹਜ਼ਾਰਾਂ ਕਬੂਤਰ ਉਰੇ ਸਵੇਰੇ ਆ ਜਾਂਦੇ ਆ ਜੀ। ਸਾਡੇ ਕੋਲ I C C U ward, I C U ward, recovery room, ਇਹ ਸਭ ਬਣਿਆ ਹੋਇਆ। ਜਦੋਂ ਇਧਰੋਂ ਠੀਕ ਹੋ ਕੇ ਜਾਂਦੇ ਆ, ਉਸ ਤੋਂ ਬਾਅਦ ਆਪਣੇ ਵਾਰਡ 'ਚ ਚੱਲ ਜਾਂਦੇ ਆ। ਸਾਰੀ ਦਿਹਾੜੀ ਦਾਣਾ ਚੁੱਕਦੇ ਆ। ਦਾਨੀ ਉਰੇ ਸਵੇਰੇ ਸਾਢੇ ਚਾਰ ਪੰਜ ਵਜੇ ਦਾਣਾ ਪਾਣ ਆ ਜਾਂਦਾ। ਜ਼ਿਆਦਾ ਜਿਹੜੇ ਬਿਮਾਰ ਹੁੰਦੇ ਆ, ਇਹਨਾਂ ਨੂੰ ਇਹ ਇਲਾਜ ਕਰਦੇ ਆ, ਡਾਕਟਰ ਇਲਾਜ ਕਰਦੇ ਆ। ਸਾਰੀ ਦਵਾਈਆਂ ਪਈਆਂ, ਇਹ ਉਹ ਦਵਾਈਆਂ ਵਾ ਜਿਹੜੀਆਂ ਦਵਾਈਆਂ ਸਾਡੇ ਮਾਨਵ ਦੇ ਨੂੰ ਲੱਗਦੀਆਂ, ਉਹੀ ਦਵਾਈਆਂ ਇਹਨਾਂ ਨੂੰ ਲੱਗਦੀਆਂ ਵਾ। ਕੋਈ ਵੀ ਕਬੂਤਰ ਆ ਜਾਵੇ, ਕੋਈ ਵੀ ਚਿੜੀਆ ਆ ਜਾਵੇ, ਉਰੇ ਹੀ ਆਪਣੇ ਉਹਨਾਂ ਦਾ ਹੁੰਦਾ, ਆਪ- ਆਪੇ ਉੱਡ ਜਾਣ, ਉੱਡ ਜਾਣ, ਪਰ ਅਸੀਂ ਕਦੀ ਕਿਸੇ ਨੂੰ ਨਹੀਂ ਉਡਾਉਂਦੇ। ਇਹਨਾਂ ਨੂੰ ਜਿਹੜਾ ਬੰਦਾ ਦਾਣਾ ਪਾਉਂਦਾ, ਉਹਨਾਂ ਦੇ ਕੰਮਕਾਰ ਸੌ ਗੁਣਾ ਹੋ ਕੇ ਮੁੜਦੇ ਆ। ਉਹ ਉਹਨਾਂ ਦੇ ਕੰਮਕਾਰਾਂ ਨੂੰ ਪ੍ਰਮਾਤਮਾ ਇਹ ਪੰਛੀ ਭਾਗ ਲਾਉਂਦੇ ਆ। ਬੇਜ਼ੁਬਾਨ ਆ, ਤੁਹਾਨੂੰ ਸੀਸ ਦੇ ਸਕਦੇ ਆ, ਅੰਦਰੋਂ ਸੀਸ ਦੇ ਸਕਦੇ ਆ, ਇਹ ਬੋਲ ਕੇ ਦੱਸ ਨਹੀਂ ਸਕਦੇ। ਕਿ ਜਿਹੜੀ ਇਹ ਚਾਈਨਾ ਦੀ ਡੋਰ ਆ, ਇਹਨੂੰ ਨੱਥ ਪਾਈ ਜਾਵੇ, ਕਿਉਂਕਿ ਇਹ ਕਬੂਤਰਾਂ ਨੂੰ ਦੇ ਪਰ ਪੈਰ ਵੱਢ ਦਿੰਦੇ ਆ, ਜਿਹਦੇ ਕਰਕੇ ਕਬੂਤਰਾਂ ਦਾ ਇਲਾਜ ਵੀ ਪੂਰੀ ਤਰੀਕੇ ਨਾਲ ਨਹੀਂ ਹੋ ਸਕਦਾ ਫਿਰ, ਕਿਉਂਕਿ ਕਈ ਵਾਰੀ ਤਾਂ ਉਹਦੇ ਪਰ ਹੀ ਸਾਰੇ ਵੱਢੇ ਜਾਂਦੇ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ ਪ੍ਰਾਚੀਨ ਗਊਸ਼ਾਲਾ ਦੀ ਛੱਤ ਤੇ ਖੜੇ ਹਾਂ, ਜਿੱਥੇ ਇਹ ਜੋ ਜਾਨਵਰ ਮੇਰੇ ਹੱਥਾਂ ਦੇ ਵਿੱਚ ਨੇ, ਜੋ ਕਬੂਤਰ ਹੈ, ਜਿਸ ਦੀ ਅੱਖ ਜਿਹੜੀ ਹੈ ਖਰਾਬ ਇੱਕ ਅੱਖ ਹੈ, ਕਿ ਇੱਥੇ ਬੜਾ ਸੋਹਣਾ ਉਪਰਾਲਾ ਕੀਤਾ ਜਾਂਦਾ ਹੈ। ਇੱਕ ਵੀਰ ਦੇ ਹੱਥ 'ਚ ਕਬੂਤਰ, ਇਹ ਤਸਵੀਰ ਦਿਖਾ ਰਿਹਾ ਕਿ ਜਿੰਨੇ ਬਿਮਾਰ ਕਬੂਤਰ ਨੇ ਉਹਨਾਂ ਦੀ ਦੇਖ ਰੇਖ ਇੱਥੇ ਕੀਤੀ ਜਾਂਦੀ ਹੈ। ਤਸਵੀਰ ਹੈ, ਕਿੰਨੇ ਜੰਗਲੀ ਕਬੂਤਰ ਨੇ, ਉਹ ਉੱਥੇ ਕਬੂਤਰ ਨੇ ਜਿਹਨਾਂ ਦੀ ਦੇਖ ਰੇਖ ਕੀਤੀ ਜਾ ਰਹੀ ਹੈ, ਸੰਭਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਬਾਈ ਜੀ ਨੂੰ ਕਹੂੰਗਾ ਇੱਕ ਬਣਾਉਂਗੇ, ਮੈਂ ਕਹੂੰਗਾ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਇੱਕ ਅੰਦਰ ਦਿਖਾਣਗੇ ਕਿੰਨੇ ਕੁ ਪੈਰਟ, ਕਿੰਨੇ ਕਬੂਤਰ ਜੋ ਸਹੀ ਨਹੀਂ ਹੈ, ਜੋ ਦੇਖਣ ਨੂੰ ਨਹੀਂ ਮਿਲਦੇ, ਉਹ ਤੁਸੀਂ ਗਊਸ਼ਾਲੇ ਛੱਤ ਤੇ ਆ ਕੇ ਦੇਖ ਸਕਦੇ ਹੋ ਤੇ ਇਹਨਾਂ ਦੀ ਸੇਵਾ ਕਰ ਸਕਦੇ ਹੋ। ਵੀਰ ਬੜਾ ਸੋਹਣਾ ਇੱਕ ਕੰਮ ਕਰ ਰਿਹਾ, ਵੀਰ ਨਾਲ ਗੱਲਬਾਤ ਵੀ ਕਰਦੇ ਹਾਂ। ਵੀਰ, ਕੀ ਨਾਮ ਹੈ ਤੁਹਾਡਾ?
सर, रमेश कुमार नाम है।
ਕਿੰਨੇ ਸਾਲ, ਕਿਹੜੇ ਸਾਲ ਤੋਂ ਲੱਗੇ ਹੋਏ ਹੋ?
ਇੱਥੇ मैं तो काफ़ी देर से लगे, दो हज़ार तेरह से लगा हूँ, लेकिन ਇੱਥੇ ਉੱਪਰ ਬਾਅਦ ਚ ਬਣਿਆ।
ਅੱਛਾ।
ਪਹਿਲੇ ਥੱਲੇ ਰਹਿੰਦਾ ਸੀਗਾ ਮੈਂ।
ਕੀ ਕੀ ਕਿੱਦਾਂ ਆਂਦੇ ਕਬੂਤਰ ਤੁਹਾਡੇ ਕੋਲ, ਕਿੱਦਾਂ ਉਪਚਾਰ ਕਰਦੇ ਹੋ ਫਿਰ?
ਇਹ ਲੋਕੀ ਛੱਡ ਜਾਂਦੇ ਭਾਜੀ।
ਅੱਛਾ, ਪਹਿਲੇ ਘਰੇ ਪਾਲਦੇ ਨੇ ਉਹ?
ਹਾਂਜੀ ਹਾਂਜੀ। घर पालते या कहीं डिग गया, चोट लग गई, डोर से कट गया, पंखे से कट गया, ला के छोड़ जाते हैं हम।
ਜਿਹੜੀ ਚਾਈਨਾ ਡੋਰ ਦੇ ਨਾਲ ਅ, ਕਬੂਤਰ ਜਿਹੜੇ ਇੰਜਰਡ ਹੋ ਜਾਂਦੇ, ਉਹ ਕਿੰਨੇ ਕਬੂਤਰ ਆਉਂਦੇ ਤੁਹਾਡੇ ਕੋਲ ਜੋ ਪਤੰਗਬਾਜ਼ੀ ਹੁੰਦੀ ਹੈ?
डेढ़ सौ दो सौ तक आ जाते हैं।
ਦਿਨ ਦੇ?
हाँ जी हाँ जी, नहीं नहीं, दिन नहीं, सारी ये लोहड़ी तक।
ਕਿੰਨੇ ਕੁ ਕਬੂਤਰ ਮਰ ਜਾਂਦੇ ਵਿਚਾਰੇ?
यहाँ तो बहुत कम मरते हैं, जैसे बहुत ज़्यादा घायल हो गए तो मर गए, बाकी ज़्यादा बच मरते नहीं हैं।
ਅੱਛਾ, ਮਰਦੇ ਨਹੀਂ ਹੈਗੇ।
नहीं नहीं।
ਲੇਕਿਨ ਇਹ ਤਸਵੀਰ ਹੈ, ਤੁਹਾਨੂੰ ਦਿਖਾ ਰਹੇ ਹਾਂ Ludhiana Live ਤੇ ਐਕਸਕਲੂਸਿਵ ਤਸਵੀਰ ਦਿਖਾ ਰਹੇ ਹਾਂ, ਜੋ ਛੱਤ ਜੋ ਕਬੂਤਰ ਨੇ, ਤਸਵੀਰ ਦਿਖਾ ਰਹੇ ਹਾਂ ਕਿੰਨੇ ਕਬੂਤਰ ਜਿਹੜੇ ਨੇ ਇੱਥੇ ਆ। ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ ਤੁਹਾਨੂੰ, ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਜੋ ਕਬੂਤਰ ਤੁਸੀਂ ਉੱਤੇ ਦੇਖ ਰਹੇ ਹੋ ਕਿ ਧੰਨ ਨੇ ਉਹ ਲੋਕ, ਧੰਨ ਨੇ ਉਹ ਗਊਸ਼ਾਲਾ ਵਾਲੇ ਜੋ ਉਪਚਾਰ ਕਰਦੇ ਨੇ। ਬਾਈ ਜੀ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਜੈ ਕਿਸ਼ਨ ਸਰਦਾਨਾ, ਮੈਂ ਸਭਾ ਦਾ ਕੈਸ਼ੀਅਰ ਹਾਂ।
ਜੀ, ਸਰ, ਕਿੰਨਾ ਕੁ ਸਕੂਨ ਮਿਲਦਾ ਜਦੋਂ ਇੱਕ ਕਬੂਤਰ ਕੋਈ ਇੰਜਰਡ ਛੱਡ ਕੇ ਆਉਂਦਾ, ਤੁਹਾਨੂੰ ਮੌਕਾ ਮਿਲਦਾ ਉਸ ਪਰਮਾਤਮਾ ਵੱਲੋਂ ਕਿ ਤੁਸੀਂ ਇਹਨਾਂ ਇੰਜਰਡ ਦਾ ਇਲਾਜ ਕਰੋ, ਕਿੰਨਾ ਕੁ ਸਕੂਨ ਮਿਲਦਾ ਦਿਲ ਨੂੰ?
ਦੇਖੋ, ਇਹ ਦਾਨੀ ਦੇ ਨਾਲ ਹੀ, ਦਾਨੀਆਂ ਦੇ ਨਾਲ ਹੀ ਇਹ ਗਊਸ਼ਾਲਾ ਦਾ ਸਾਰਾ ਚੱਲ ਰਿਹਾ ਵਾ। ਇਹ ਚਾਹੇ ਥੱਲੇ ਗਊਆਂ ਦਾ, ਇਹ ਵੀ ਦਾਨੀਆਂ ਸਹਿਯੋਗ ਦੇ ਨਾਲ ਆ, ਚਾਹੇ ਕਬੂਤਰਾਂ ਦਾ, ਇਹ ਵੀ ਦਾਨੀਆਂ ਸਹਿਯੋਗ ਦੇ ਨਾਲ ਆ। ਸਾਡੇ ਕੋਲ ਕੋਈ ਵੀ ਦਾਨੀ ਪੁਰਸ਼, ਸ਼ਹਿਰਦਾਰੀ, ਕੋਈ ਸ਼ਹਿਰ ਵਾਲਾ ਬੰਦਾ ਕੋਈ ਕਬੂਤਰ ਨੂੰ ਜਾਂ ਕਿਸੇ ਗਊ ਮਾਤਾ ਨੂੰ ਲੈ ਕੇ ਆਂਦਾ, ਅਸੀਂ ਉਹਨੂੰ ਬੜੀ ਖੁਸ਼ੀ ਦੇ ਨਾਲ ਗਊਸ਼ਾਲਾ ਦੇ ਅੰਦਰ ਉਹਨੂੰ ਰੱਖਦੇ ਹਾਂ ਤੇ ਉਹਦਾ ਪੂਰੇ ਇਲਾਜ ਉਹਦਾ ਪੂਰੇ ਤਸੱਲੀ ਨਾਲ ਕੀਤਾ ਜਾਂਦਾ।
ਜੀ।
ਜਿਹੜੇ ਡਾਕਟਰ ਵੀ ਰੱਖੇ ਹੋਏ ਆ ਤੇ ਸਾਡੇ ਇੰਪਲਾਈ ਵੀ ਉਰੇ ਕੰਮ ਕਰਦੇ ਆ।
ਡਾਕਟਰ ਦੀ ਫਿਰ ਸ਼ਿਫਟਿੰਗ ਕੀ ਰਹਿੰਦੀ? ਜਿੱਦਾਂ ਕੋਈ ਇੰਜਰਡ ਤੁਹਾਡੇ ਕੋਲ ਪੈਰਟ ਆ ਗਿਆ ਜਾਂ ਇੰਜਰਡ ਕਬੂਤਰ ਆ ਗਿਆ ਜਾਂ ਚਿੜੀਆ ਆ ਗਈ, ਫਿਰ ਉਸ ਦਾ ਇਲਾਜ ਪ੍ਰੋਪਰ ਤਰੀਕੇ ਨਾਲ ਕਿੱਦਾਂ ਕੀਤਾ ਜਾਂਦਾ?
ਪ੍ਰੋਪਰ ਸਾਡੇ ਕੋਲ ਡਾਕਟਰ ਆਉਂਦੇ ਆ, ਸਵੇਰੇ ਸ਼ਾਮ ਡਾਕਟਰ ਆਉਂਦੇ ਆ। ਉਸ ਤੋਂ ਬਾਅਦ ਜਿਹੜੇ ਸਾਡੇ ਕੋਲ ਇੰਪਲਾਈਜ਼ ਆ, ਪ੍ਰੋਪਰ ਉਹਨੂੰ ਸਾਰਾ ਦੇਖ ਰਹੇ ਆ।
ਜੀ।
ਤੁਸੀਂ ਵੀ ਉਹਨਾਂ ਨੂੰ ਦੇਖਿਆ ਹੋਣਾ ਇਲਾਜ ਕਰਦਿਆਂ ਨੂੰ, ਬਕਾਇਦਾ ਇਹਨਾਂ ਦੇ ਟਾਂਕੇ ਲੱਗਦੇ ਆ। ਕਿਉਂਕਿ ਅਸੀਂ ਤਾਂ ਸਰਕਾਰ ਨੂੰ ਸਰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਆ ਕਿ ਜਿਹੜੀ ਇਹ ਚਾਈਨਾ ਦੀ ਡੋਰ ਆ, ਇਹਨੂੰ ਨੱਥ ਪਾਈ ਜਾਵੇ, ਕਿਉਂਕਿ ਇਹ ਕਬੂਤਰਾਂ ਨੂੰ ਦੇ ਪਰ ਪੈਰ ਵੱਢ ਦਿੰਦੇ ਆ, ਜਿਹਦੇ ਕਰਕੇ ਕਬੂਤਰਾਂ ਦਾ ਇਲਾਜ ਵੀ ਪੂਰੀ ਤਰੀਕੇ ਨਾਲ ਨਹੀਂ ਹੋ ਸਕਦਾ ਫਿਰ, ਕਿਉਂਕਿ ਕਈ ਵਾਰੀ ਤਾਂ ਉਹਦੇ ਪਰ ਹੀ ਸਾਰੇ ਵੱਢੇ ਜਾਂਦੇ ਆ।
ਲੇਕਿਨ ਕੈਸ਼ੀਅਰ ਸਾਹਿਬ, ਮੈਂ ਇੱਕ ਨਾ ਇੱਕ ਕਬੂਤਰ ਫੜਿਆ, ਵਿਚਾਰੇ ਦੀ ਅੱਖ ਨਹੀਂ ਸੀਗੀ, ਇੱਕ ਅੱਖ ਨਹੀਂ ਸੀਗੀ ਉਹਦੀ, ਇਹਦੇ 'ਚ ਹੀ ਉਹ ਇੰਜਰਡ ਕਬੂਤਰ ਇਹਦੇ 'ਚ ਹੀ ਨੇ। ਕਈ ਕਬੂਤਰ ਐਸੇ ਨੇ ਜਿਨ੍ਹਾਂ ਦੇ ਪੈਰ ਵੀ ਨਹੀਂ ਹੈਗੇ ਨੇ। ਇਹ ਲੋਕ ਜਦੋਂ ਪਤੰਗਬਾਜ਼ੀ ਕਰਦੇ ਨੇ ਆ ਕੇ ਚਾਈਨਾ ਡੋਰ ਦੇ ਉੱਤੇ, ਕਿਉਂ ਚਾਈਨਾ ਡੋਰ ਦਾ ਬਹਿਸ਼ਕਾਰ ਨਹੀਂ ਕਰਦੇ? ਪੁਲਿਸ ਕਿਉਂ ਨਹੀਂ ਇਹਨਾਂ ਤੇ ਕਾਰਵਾਈ ਕਰਦੀ? ਕਿਉਂ ਬੇ-ਜੁਬਾਨ ਜਾਨਵਰ ਜਿਹੜੇ ਆਸਮਾਨ ਦੇ ਵਿੱਚ ਉੱਡਦੇ ਨੇ, ਆਸਮਾਨ ਉਹਨਾਂ ਦਾ ਵੈ, ਉੱਡਦੇ ਨੇ, ਮੌਜ ਮਸਤੀ ਕਰਦੇ ਨੇ, ਲੇਕਿਨ ਉਹ ਕਿਤੇ ਨਾ ਕਿਤੇ ਤਾਰਾਂ 'ਚ ਫਸੇ ਮਿਲਦੇ ਨੇ, ਖੰਭੇ ਤੇ ਲਟਕੇ ਮਿਲਦੇ ਨੇ, ਉਹ ਡੋਰ ਦੇ ਨਾਲ ਲਟਕਦੇ ਮਿਲਦੇ ਨੇ। ਇਹ ਕਾਤਲ ਡੋਰ ਕਦੋਂ ਬੰਦ ਹੋਊਗੀ?
ਅਸੀਂ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਪੁਰਜੋਰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਇਹਨਾਂ ਨੂੰ ਨੱਥ ਪਾਏ, ਜੋ ਸਖਤ ਤੋਂ ਸਖਤ ਸਜ਼ਾ ਇਹਨਾਂ ਨੂੰ ਦੇਵੇ। ਸਾਡਾ ਜਿੱਥੇ ਸਹਿਯੋਗ ਹੋਏਗਾ, ਅਸੀਂ ਉਹ ਸਹਿਯੋਗ ਕਰਨ ਨੂੰ ਤਿਆਰ ਹਾਂ।
ਕਿੰਨੇ ਕਬੂਤਰ ਤੁਹਾਡੇ ਕੋਲ ਰੀਸੈਂਟਲੀ ਇਸ ਸਮੇਂ ਹੈਗੇ ਨੇ, ਪ੍ਰੈਜ਼ੈਂਟਲੀ ਸੋਰੀ?
ਹਜ਼ਾਰਾਂ ਹਜ਼ਾਰਾਂ ਕਬੂਤਰ ਉਰੇ ਸਵੇਰੇ ਆ ਜਾਂਦੇ ਆ ਜੀ। ਸਾਡੇ ਕੋਲ I C C U ward, I C U ward, recovery room, ਇਹ ਸਭ ਬਣਿਆ ਹੋਇਆ। ਜਦੋਂ ਇੱਧਰੋਂ ਠੀਕ ਹੋ ਕੇ ਜਾਂਦੇ ਆ, ਉਸ ਤੋਂ ਬਾਅਦ ਆਪਣੇ ਵਾਰਡ 'ਚ ਚੱਲ ਜਾਂਦੇ ਆ। ਸਾਰੀ ਦਿਹਾੜੀ ਦਾਣਾ ਚੁੱਕਦੇ ਆ। ਦਾਨੀ ਉਰੇ ਸਵੇਰੇ ਸਾਢੇ ਚਾਰ ਪੰਜ ਵਜੇ ਦਾਣਾ ਪਾਉਣ ਆ ਜਾਂਦਾ, ਸ਼ਾਮੀ ਸੱਤ ਵਜੇ ਤੱਕ ਦਾਣਾ ਪਾਉਂਦਾ ਇਹਨਾਂ ਨੂੰ। ਫਿਰ ਇਹ ਦਾਣਾ ਪਾਉਣ ਤੋਂ ਬਾਅਦ ਇਹ ਕਬੂਤਰ ਆਪਣੇ ਉੱਡ ਕੇ ਆਪਣੇ ਘੋਂਸਲੇ ਚੱਲ ਜਾਂਦੇ ਆ। ਜਿਹੜੇ ਬਾਕੀ ਰਹਿ ਜਾਂਦੇ ਆ, ਸਾਡੇ ਕੋਲ ਉਰੇ ਆ ਖੁੱਡੇ ਬਣੇ ਹੋਏ ਆ, ਖੁੱਡਿਆਂ ਦੇ ਵਿੱਚ ਚੱਲ ਜਾਂਦੇ ਆ।
ਕਿੰਨਾ ਸਕੂਨ ਮਿਲਦਾ ਹੈ ਦਿਲ ਨੂੰ ਤੇ ਉਸ ਪਰਮਾਤਮਾ ਦਾ ਕਿੰਨਾ ਸ਼ੁਕਰਾਨਾ ਕਰਦੇ ਹੋ?
ਇਹ ਪਰ ਪਰਮਾਤਮਾ ਦਾ ਸ਼ੁਕਰ ਅਦਾ ਕਰਦਾ ਕਿ ਪਰਮਾਤਮਾ ਨੇ ਸਾਨੂੰ ਇਸ ਕਾਬਲ ਉਰੇ ਸਾਡੀ ਡਿਊਟੀ ਲਾਈ ਆ। ਇਹ ਅਸੀਂ ਸ਼ੁਕਰ ਅਦਾ ਕਰਦੇ ਹਾਂ ਗਊ ਮਾਤਾ ਦਾ, ਕਬੂਤਰ ਪੰਛੀਆਂ ਦਾ, ਕਿ ਸਾਡੀ ਇਹਨਾਂ ਨੇ ਡਿਊਟੀ ਲਾਈ ਆ ਸੰਭਾਲ ਕਰਨ ਦੀ।
ਆਈਸੀਯੂ ਕਿਹੜਾ ਵਾਰਡ ਹੈ ਸਰ ਇਹਦੇ 'ਚ ਫਿਰ?
ਆ ਸਾਡੇ ਆਈਸੀਯੂ ਵਾਰਡ ਉਹ ਬਾਗੇ ਜੀ, ਉਹ ਸਾਡਾ ਆਈਸੀਯੂ ਵਾਰਡ ਆ।
ਜੀ।
ਉੱਥੋਂ ਜਦੋਂ ਪੇਸ਼ੈਂਟ ਜ਼ਿਆਦਾ, ਇਹ ਕਬੂਤਰ ਜ਼ਿਆਦਾ ਜਿਹੜੇ ਬਿਮਾਰ ਹੁੰਦੇ ਆ, ਇਹਨਾਂ ਨੂੰ ਇਹ ਇਲਾਜ ਕਰਦੇ ਆ, ਡਾਕਟਰ ਇਲਾਜ ਕਰਦੇ ਆ। ਸਾਰੀ ਦਵਾਈਆਂ ਪਈਆਂ, ਇਹ ਉਹ ਦਵਾਈਆਂ ਵਾ ਜਿਹੜੀਆਂ ਦਵਾਈਆਂ ਸਾਡੇ ਮਾਨਵ ਦੇ ਨੂੰ ਲੱਗਦੀਆਂ, ਉਹੀ ਦਵਾਈਆਂ ਇਹਨਾਂ ਨੂੰ ਲੱਗਦੀਆਂ ਵਾ।
ਅੱਛਾ ਨਾ, ਇਹ ਚਿੜੀਆਂ ਤਾਂ ਲੋਕ ਬੜੇ ਸ਼ੌਂਕ ਨਾਲ ਲੈ ਕੇ ਜਾਂਦੇ ਨੇ ਸਰ ਇਹ।
ਅਸੀਂ ਅਸੀਂ ਕਿਸੇ ਨੂੰ ਵੀ ਉਰੋਂ ਜਿਹੜਾ ਉਰੇ ਕਬੂਤਰ ਸਾਡੇ ਕੋਲ ਅੰਦਰ ਆ ਗਿਆ, ਅਸੀਂ ਕਿਸੇ ਨੂੰ ਕੋਈ ਕਬੂਤਰ ਦਿੰਦੇ ਨਹੀਂ ਹੈ।
ਜੀ।
ਕੋਈ ਵੀ ਕਬੂਤਰ ਆ ਜਾਵੇ, ਕੋਈ ਵੀ ਚਿੜੀਆ ਆ ਜਾਵੇ, ਉਰੇ ਹੀ ਆਪਣੇ ਉਹਨਾਂ ਦਾ ਹੁੰਦਾ, ਆਪ- ਆਪੇ ਉੱਡ ਜਾਣ ਉੱਡ ਜਾਣ, ਪਰ ਅਸੀਂ ਕਦੀ ਕਿਸੇ ਨੂੰ ਨਹੀਂ ਉਡਾਉਂਦੇ।
ਇੱਕ ਪਰਿਵਾਰ ਦਾ ਸਾਥ ਵੀ ਬੜਾ ਚਾਹੀਦਾ ਹੁੰਦਾ। ਮੈਂ ਇੱਥੇ ਆਹ ਦੇਖ ਰਿਹਾ ਕਿ ਇਹਨਾਂ ਨੂੰ ਪਰਿਵਾਰ ਮਿਲ ਜਾਂਦਾ ਇੱਕ ਤਰ੍ਹਾਂ ਦਾ, ਕਿ ਪਰਿਵਾਰ ਦੇ ਵਿੱਚ ਰਹਿਣਾ, ਜਿੱਦਾਂ ਅਸੀਂ ਸਾਰੇ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਉਹ ਪਰਿਵਾਰ ਦੇ ਵਿੱਚ ਆਏ ਹੋ।
ਆ ਉਹਦੇ ਉਹਦੇ 'ਚ ਰਹਿ ਕੇ ਹੀ ਇਹ ਖੁਸ਼ ਹੁੰਦੇ ਆ ਤੇ ਤਾਂ ਹੀ ਠੀਕ ਹੁੰਦੇ ਆ।
ਬਿਲਕੁਲ,
ਜਿਨ੍ਹਾਂ ਦੇ ਇੰਨੇ ਇੰਨੇ ਪਰ ਕੱਟੇ ਹੁੰਦੇ ਆ, ਲੱਤਾਂ ਕੱਟੀਆਂ ਹੁੰਦੀਆਂ, ਤਾਂ ਹੀ ਠੀਕ ਹੁੰਦੇ ਆ ਆਪਣੇ ਪਰਿਵਾਰ 'ਚ ਇਹ।
ਕਿਉਂਕਿ ਪਰਿਵਾਰ ਚ ਆ ਕੇ ਦੁੱਖ ਭੁੱਲ ਜਾਂਦਾ ਬੰਦਾ, ਉਹ ਪੰਛੀ ਵੀ ਦੁੱਖ ਭੁੱਲ ਜਾਂਦਾ ਕਿ ਮੈਨੂੰ ਆਪਣਾ ਸਾਥੀ ਮਿਲ ਗਿਆ ਜਾਂ ਮੈਨੂੰ ਆਪਣਾ ਪਰਿਵਾਰ ਮਿਲ ਗਿਆ, ਦੁੱਖ ਦਰਦ ਇੱਥੇ ਆ ਕੇ ਹੁਣ ਠੀਕ ਹੋ ਹੀ ਜਾਣਾ।
ਆ ਉਧਰੋਂ ਇਹਨਾਂ ਦਾ ਆਹ ਮੁੰਡਿਆਂ ਦੀ ਮਿਹਨਤ ਤੇ ਸਾਰੇ ਸ਼ਹਿਰ ਵਾਸੀਆਂ ਦੀ ਦਾਨੀਆਂ ਦਾ ਸਹਿਯੋਗ, ਇਹ ਸਭ ਕਬੂਤਰ ਉਰੋਂ ਤਕਰੀਬਨ ਠੀਕ ਹੋ ਕੇ ਜਾਂਦੇ ਆ।
ਇੱਕ ਤੋਂ ਤੁਹਾਡਾ ਵੀ thanks ਇਸ ਕਰਕੇ ਕਵਾਂਗਾ, ਤੁਸੀਂ ਬਹੁਤ ਵਧੀਆ ਗਊਸ਼ਾਲਾ, ਪ੍ਰਾਚੀਨ ਗਊਸ਼ਾਲਾ ਸਾਡੀ ਤਿੰਨ ਨੰਬਰ ਡਿਵੀਜ਼ਨ ਦੀ, ਬਹੁਤ ਵਧੀਆ ਉਪਰਾਲਾ, ਗਊ- ਬਿਮਾਰ ਗਈਆਂ ਦਾ ਉਪਚਾਰ ਕਰਨਾ। ਹੁਣ ਇੱਕ ਨਵਾਂ ਉਪਰਾਲਾ ਕੀਤਾ ਵਾ, ਜਿਹੜੇ ਸ਼ੌਕੀਆ ਤੌਰ ਤੇ ਕਬੂਤਰ ਪਾਲਦੇ ਉਹ ਵੀ ਇੰਜਰਡ ਹੋ ਜਾਂਦੇ, ਉਹ ਵੀ ਤੁਸੀਂ ਇਲਾਜ ਕਰਦੇ ਹੋ ਉਹਨਾਂ ਦਾ।
ਬਿਲਕੁਲ, ਕੋਈ ਵੀ ਕਬੂਤਰ ਉਰੇ ਆਂਦਾ ਉਹਦਾ ਪੂਰੀ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ ਵਾ। ਇਹਨਾਂ ਨੂੰ ਦਾਣਾ, ਖੁੱਲਾ ਦਾਣਾ ਪਾਇਆ ਜਾਂਦਾ ਵਾ। ਕੋਈ ਉਰੇ ਤੁਹਾਨੂੰ ਕਬੂਤਰ ਐਸਾ ਨਹੀਂ ਮਿਲੇਗਾ ਤੁਸੀਂ ਕਹੋਗੇ ਕਿ ਇਹ ਭੁੱਖਾ ਵਾ ਕਬੂਤਰ, ਦਵਾ- ਦਾਣਾ ਨਹੀਂ ਮਿਲਦਾ ਪਿਆ। ਸਵੇਰੇ ਸਾਢੇ ਪੰਜ ਛੇ ਵਜੇ ਤੋਂ ਦਾਣਾ ਪੈਣਾ ਸ਼ੁਰੂ ਹੁੰਦਾ, ਸ਼ਾਮੀ ਸੱਤ ਵਜੇ ਤੱਕ ਦਾਣਾ ਪੈਂਦਾ। ਇਹ ਕੋਈ ਤੀਹ ਚਾਲੀ ਹਜ਼ਾਰ ਰੁਪਏ ਦਾ ਦਾਣਾ ਡੇਲੀ ਪੈਂਦਾ ਕਬੂਤਰਾਂ ਨੂੰ। ਇਹ ਜੀ ਕਹਿੰਦੇ ਆ ਜੀ, ਇਹਨਾਂ ਨੂੰ ਜਿਹੜਾ ਬੰਦਾ ਦਾਣਾ ਪਾਉਂਦਾ, ਉਹਨਾਂ ਦੇ ਕੰਮਕਾਰ ਸੌ ਗੁਣਾ ਹੋ ਕੇ ਮੁੜਦੇ ਆ।
ਹੋ ਗਿਆ ਜੋ ਜੀ।
ਸ- ਉਹ ਉਹਨਾਂ ਦੇ ਕੰਮਕਾਰਾਂ ਨੂੰ ਪ੍ਰਮਾਤਮਾ ਇਹ ਪੰਛੀ ਭਾਗ ਲਾਉਂਦੇ ਆ।
ਬਿਲਕੁਲ, ਇਹ ਕਹਿੰਦੇ ਨੇ ਅੰਦਰੋਂ ਦੁਆਵਾਂ ਦਿੰਦੇ ਨੇ, ਬੋਲ ਤਾਂ ਪਾਉਂਦੇ ਨੇ, ਲੇਕਿਨ ਪਰਮਾਤਮਾ ਸਿੱਧੀ ਤਾਰ ਹੁੰਦੀ ਉਹਨਾਂ ਦੀ।
ਹਾਂ, ਇਹ ਬੇ ਬੇਜ਼ੁਬਾਨ ਆ ਨਾ, ਇਹ ਤੁਹਾਨੂੰ ਬੇਜ਼ੁਬਾਨ ਆ, ਤੁਹਾਨੂੰ ਸੀਸ ਦੇ ਸਕਦੇ ਆ, ਅੰਦਰੋਂ ਸੀਸ ਦੇ ਸਕਦੇ ਆ, ਇਹ ਬੋਲ ਕੇ ਦੱਸ ਨਹੀਂ ਸਕਦੇ।
ਬਿਲਕੁਲ, ਕਿੰਨੀ ਕੁ ਸੰਖਿਆ ਦੇ ਵਿੱਚ ਕਬੂਤਰ ਨੇ, ਇਹ ਤੁਹਾਨੂੰ ਦਿਖਾ ਰਹੇ ਹਾਂ ਕਿੰਨੀ ਸੰਖਿਆ ਦੇ ਵਿੱਚ ਕਬੂਤਰ ਨੇ। ਇਹ ਛੋਟਾ ਜਿਹਾ ਬੱਚਾ ਵੀ ਦਾਣੇ ਸੱਟ ਰਿਹਾ ਵਾ, ਲੇਕਿਨ ਇਹ ਤਸਵੀਰ ਵੀ ਦਿਖਾ ਰਹੇ ਹਾਂ। ਵੀਰ, ਕੀ ਸੋਚਿਆ ਆਏ ਹੋ ਅੱਜ, ਕੀ ਸੋਚ ਕੇ ਆਏ ਸੀਗੇ?
ਬਸ ਸੇਵਾ ਕਰਨ ਦਾ ਮੌਕਾ ਮਿਲਿਆ, ਛੋਟਾ ਬੇਬੀ ਕਹਿੰਦਾ ਸੀਗਾ ਕਿ ਜਾਣਾ, ਸੇਵਾ ਕਰੀਏ, ਤਾਂ ਇਸ ਕਰਕੇ ਆਏ ਸੀਗੇ ਕਿ।
ਲੇਕਿਨ ਇਹ ਦੇਖਦੇ ਹੋ ਛੱਤ ਤੇ ਇੰਨੇ ਕਬੂਤਰ ਦੇਖੇ ਕਦੀ?
ਨਹੀਂ ਨਹੀਂ, ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਸੀਗਾ ਜਿਵੇਂ।
ਕੀ ਸੋਚ ਕੇ ਆਏ ਹੋ? ਪਹਿਲਾਂ ਤਾਂ ਜੈ ਸ਼੍ਰੀ ਰਾਮ, ਕੀ ਸੋਚ ਕੇ ਆਏ ਹੋ?
ਜੈ ਸ਼੍ਰੀ ਰਾਮ ਜੀ।
ਕੀ ਸੋਚ ਕੇ ਆਏ?
ਉੱਥੇ ਸ਼ੁਰੂ ਤੋਂ ਬਚਪਨ ਤੋਂ ਇੱਥੇ ਖੇਡਦੇ ਆਏ ਆ, ਸਾਰਾ ਪਤਾ ਵਾ ਕੀ ਕੀ ਇਹਦਾ ਪ੍ਰੋਸੀਜਰ ਹੈ।
ਹਾਂ ਹਾਂ
ਪੰਛੀਆਂ ਨੂੰ ਪਾਉਣਾ ਚਾਹੀਦਾ, ਆਪਾਂ ਨੂੰ ਵੀ ਅੱਗੇ ਭੋਜਨ ਨੂੰ। ਇਹਨਾਂ ਨੂੰ ਤਾਂ ਕੋਈ ਹੈ ਨਹੀਂ ਸਾਧਨ, ਆਪਾਂ ਕੋਲ ਤਾਂ ਸੌ ਸਾਧਨ ਹੈਗੇ ਆ ਜੀ।
ਬਿਲਕੁਲ, ਇਸ ਪਰਿਵਾਰ ਦੇ ਵਿੱਚ ਆ ਕੇ, ਜਿੱਦਾਂ ਤੁਸੀਂ ਪਰਿਵਾਰ ਦੇ ਨਾਲ ਆਏ ਹੋ, ਵੀ ਪਰਿਵਾਰ ਦੇ ਨਾਲ ਮਿਲ ਕੇ ਖੁਸ਼ ਨੇ
ਹੋਰ ਆਹ ਦੇਖੋ, ਹਾਂ ਆ ਯਾਰ, ਸਾਡੇ ਇੱਥੇ ਤਾਂ ਖਾਲੀ ਹੁੰਦਾ ਸੀ, ਅਸੀਂ ਤਾਂ ਮੇਰਾ ਖਿਆਲ ਅੱਠ ਨੌ ਸਾਲ ਦੇ ਇੱਥੇ ਹੀ ਖੇਡਦੇ ਆ।
ਜੀ? ਆਪ
हमें बहुत खुशी होती है, हम बच्चों के साथ दाना डालने आते हैं, हमारे बच्चों को भी बहुत खुशी होती है।
ਜੀ ਬਿਲਕੁਲ, ਇਹ ਤਸਵੀਰ ਦਿਖਾ ਰਹੇ ਹਾਂ, ਬਹੁਤ ਸੋਹਣਾ ਉਪਰਾਲਾ Ludhiana Live ਤੇ ਐਕਸਕਲੂਸਿਵ ਚੀਜ਼ ਦਿਖਾਈ ਜਾ ਰਹੀ ਹੈ। ਜਿਹੜੀ ਫੁਆਰਾ ਜਿਹੜਾ ਲੱਗਾ ਹੈ, ਅਗਰ ਪਿਆਸ ਲੱਗੀ ਹੈ ਉੱਥੋਂ ਪਾਣੀ ਪੀ ਸਕਦੇ ਨੇ। ਦਾਣਾ ਇੱਥੇ ਬੇਸ਼ੁਮਾਰ ਦਾਣਾ ਜਿਹੜਾ ਇੱਥੇ ਪਿਆ, ਦੇਖ ਸਕਦੇ ਹੋ ਜਦੋਂ ਉੱਡਦੇ ਨੇ ਕਬੂਤਰ ਕਿੰਨਾ ਕੁ ਸੋਹਣਾ ਜਿਹੜਾ ਲੱਗਦਾ। ਬਾਈ ਆਪਣਾ ਡੱਬਾ ਨਾਲ ਲਿਆਏ ਨੇ, ਬਾਈ ਨਾਲ ਵੀ ਗੱਲ ਕਰਦੇ ਆ। ਮਾਤਾ ਜੀ ਦੇਖਿਓ, ਬਾਈ ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਸਰ, ਮੈਨੂੰ ਛੇ ਕੁ ਮਹੀਨੇ ਹੋ ਗਏ ਇੱਥੇ ਆਉਂਦੇ ਨੂੰ।
ਕੀ ਦਿਲ 'ਚ ਵਿਚਾਰ ਕੀ ਆਇਆ?
ਸਰ, ਦਿਲ ਬਸ ਇਹਨਾਂ ਨੂੰ ਦਾਣਾ ਪਾ ਕੇ ਆਪਣੇ ਦਿਲ ਨੂੰ ਬਹੁਤ ਸਕੂਨ ਮਿਲਦਾ ਜੀ।
ਹੂੰ
ਇੱਥੇ ਆ ਕੇ ਬੜੇ ਮਨ ਨੂੰ ਸ਼- ਸ਼ਾਂਤੀ ਮਿਲਦੀ ਹੈ। ਦਿਲ ਕਰ ਹਾਂਜੀ ਹਾਂਜੀ, ਸਤਨਾਜ, ਹਾਂਜੀ।
ਕੀ ਸਤਨਾਜਾ ਲੈ ਕੇ ਆਏ ਹੋ? ਸਤਨਾਜਾ, ਸਤਨਾਜਾ ਪਾ ਰਹੇ ਹੋ।
ਹਾਂਜੀ ਹਾਂਜੀ।
ਪੰਡਤ ਨੇ ਕਿਹਾ ਹੋਣਾ?
ਨਹੀਂ ਨਹੀਂ ਭਾਜੀ, ਪੰਡਤ ਨੇ ਨਹੀਂ ਕਿਹਾ, ਮੇਰਾ ਵੈਸੇ ਦਿਲ ਕਰਦਾ।
ਜਦੋਂ ਪਾਣਾ ਸ਼ੁਰੂ ਜਦੋਂ ਪਾਣਾ ਸ਼ੁਰੂ ਕੀਤਾ ਤਦ ਤੱਕ ਕੀ ਹੋਇਆ ਪਰਿਵਾਰ ਦੇ ਵਿੱਚ? ਕਿੰਨੀ ਖੁਸ਼ੀਆਂ, ਕਿੰਨੀ ਬਰਕਤ ਦਿੱਤੀ ਉਸ ਮਾਲਕ ਨੇ?
ਸਰ ਉਹ ਤਾਂ ਹੈ ਹੀ ਹੈ ਜੀ, ਆਪਾਂ ਜਿੰਨੇ ਵਧੀਆ ਕਰਮ ਕਰਾਂਗੇ ਉਸ ਹਿਸਾਬ ਨਾਲ ਪ੍ਰਭੂ ਦੇਖਦਾ ਜੀ ਸਾਰਾ ਕੁਛ। ਵੀ ਇਹ ਚੀਜ਼ਾਂ ਕਰਨ ਨੂੰ ਮਨ ਨੂੰ ਬੜਾ ਸਕੂਨ ਜਿਹਾ ਮਿਲਦਾ ਜੀ।
ਬਿਲਕੁਲ, ਸਕੂਨ ਬੜਾ ਮਿਲਦਾ ਹੈ। ਸਰ ਠੀਕ ਹੋ?
ਬਸ ਵਧੀਆ ਜੀ ਵਧੀਆ।
ਸਰ ਸਤਨਾਜਾ ਪਾ ਲਿਆ?
ਹਾਂਜੀ ਹਾਂਜੀ ਹਾਂਜੀ।
ਕੀ ਸਕੂਨ ਮਿਲਿਆ ਦਿਲ ਨੂੰ ਤੇ ਪ੍ਰਮਾਤਮਾ ਨੇ ਕਿੰਨੀਆਂ ਨੇ ਦੁਆਵਾਂ ਇਸ ਪਰਿਵਾਰ ਨੂੰ?
ਸ਼ਾਂਤੀ ਮਿਲ ਗਈ ਆ, ਮੇਨ ਤਾਂ ਗੱਲ ਇਹ ਸ਼ਾਂਤੀ ਮਨ ਨੂੰ ਸ਼ਾਂਤੀ ਮਿਲ ਗਈ ਆ। ਬਸ
ਟੈਨਸ਼ਨਾਂ 'ਚ ਸਾਰਾ ਦਿਨ ਬੰਦਾ ਰਹਿੰਦਾ, ਜਦੋਂ ਉੱਥੇ ਆਂਦਾ ਫਿਰ
ਬਸ ਬਸ ਉਹੀ ਉਹੀ ਉਸੇ ਕਰਕੇ ਕਰਕੇ ਆ ਗਏ ਆ ਕਿ ਬਾਈ ਜਿਹੜੀ ਟੈਨਸ਼ਨ ਹੈਗੀ ਚੱਲ ਸਾਰੀਆਂ ਇੱਥੇ ਆ ਕੇ ਲੈ ਜਾਣਗੀਆਂ ਹੈਗੀ।
ਕਿੰਨੇ ਸਾਲ ਤੋਂ ਲਗਾਤਾਰ ਨਿਰੰਤਰ ਆ ਰਹੇ ਹੋ?
ਮੈਨੂੰ ਸਾਲ ਕੁ ਹੋ ਗਿਆ ਹੈਗਾ। ਮੈਂ ਕਿਹਾ ਵੈਸੇ ਬਠਿੰਡਾ ਜ਼ਿਲ੍ਹਾ ਤੋਂ ਆ, ਮੈਂ ਇੱਥੇ ਜੌਬ ਕਰ ਰਿਹਾ ਹੈਗਾ।
ਹਾਂ, ਬਠਿੰਡੇ 'ਚ ਕਦੀ ਦੇਖੀ ਇੱਦਾਂ ਦੀ ਸੇਵਾ?
ਨਾ।
Ludhiana ਸ਼ਹਿਰ 'ਚ ਦੇਖੀ ਗਊਸ਼ਾਲਾ 'ਚ?
ਮੈਂ ਕਿਹਾ ਮ- ਗਊਸ਼ਾਲਾ ਨੂੰ ਮੰਗੇ ਆਪਾਂ, ਇੱਥੇ ਬਹੁਤ ਵਧੀਆ ਕੰਮ ਕਰ ਰਹੇ ਆ।
ਬਸ ਬ- ਇਹ ਪਿਛਲੇ ਤਕਰੀਬਨ ਬਾਰਾਂ ਕੁ ਸਾਲ ਤੋਂ, ਇਹ ਤਕਰੀਬਨ ਇਹ ਬਾਰਾਂ ਕੁ ਸਾਲ ਤੋਂ ਇਹ ਬਣਿਆ ਵਾ। ਜਦੋਂ ਇਹ ਬਣਿਆ ਸੀ ਨਾ, ਉਸ ਟਾਈਮ ਕਬੂਤਰ ਸਾਰੇ ਬਾਹਰ ਹੁੰਦੇ ਸੀ ਤੇ ਬਿੱਲੀਆਂ ਕਬੂਤਰਾਂ ਨੂੰ ਖਾ ਜਾਂਦੀਆਂ ਸੀ। ਦੋ ਚਾਰ ਕਬੂਤਰ, ਦਸ ਪੰਜ ਚਾਰ ਕਬੂਤਰ ਰੋਜ਼ ਹੀ ਚੱਕ ਕੇ ਲੈ ਜਾਂਦੀਆਂ ਸੀਗੀਆਂ। ਉਹਨਾਂ ਨੂੰ ਦੇਖ ਕੇ ਹੀ ਸਾਰੀ ਸਭਾ ਨੇ ਦਾਨੀਆਂ ਦੇ ਸਹਿਯੋਗ ਦੇ ਨਾਲ, ਦਾਨੀਆਂ ਦੇ ਵਿਚਾਰ ਦੇ ਨਾਲ ਇਹ ਬਣਾਇਆ। ਜਦੋਂ ਇਹ ਬਣਾਇਆ ਸੀ ਨਾ, ਉਸ ਵੇਲੇ ਅੰਦਰ ਪਹਿਲੇ ਪੰਜ ਸੱਤ ਦਸ ਦਿਨ ਤੱਕ ਕਬੂਤਰ ਅੰਦਰ ਨਹੀਂ ਆਏ, ਜਦ ਕਿ ਦਾਨੀ ਸਾਨੂੰ ਫਿਰ ਕਹਿਣ ਲੱਗ ਪਏ, ਯਾਰ ਤੁਸੀਂ ਕੀ ਕਰਤਾ, ਕਬੂਤਰ ਹੀ ਨਹੀਂ ਅੰਦਰ ਆਉਂਦੇ। ਇਹ ਹੌਲੀ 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 ਕਬੂਤਰ ਦੇ ਅੰਦਰ ਆਉਣਾ ਸ਼ੁਰੂ ਹੋ ਗਏ। ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਇਹ ਅੰਦਰ ਆਉਣਾ ਤੇ ਇੱਥੋਂ ਹੀ ਬਾਹਰ ਜਾਣਾ ਵਾ। ਉਸ ਤੋਂ ਬਾਅਦ ਸਭ ਪ੍ਰਚਾਰ ਹੋ ਗਿਆ ਤੇ ਅੱਜ ਦੀ ਡੇਟ ਦੇ ਵਿੱਚ ਸ਼ਹਿਰ ਵਾਸੀ ਬੜੇ ਖੁਸ਼ ਆ, ਇਸ ਗਊਸ਼ਾਲਾ ਦੇ ਬੜੇ ਖੁਸ਼ ਆ ਸ਼ਹਿਰ ਵਾਸੀ।
ਬਿਲਕੁਲ, Ludhiana ਦੀ ਸਭ ਤੋਂ ਪ੍ਰਾਚੀਨ ਗਊਸ਼ਾਲਾ ਵੈ, ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਲਾਗੇ ਗਊਸ਼ਾਲਾ ਪੈਂਦੀ ਹੈ। ਤਸਵੀਰ ਇੱਕ ਬਹੁਤ ਸੋਹਣੀ ਖੂਬਸੂਰਤ ਤਸਵੀਰ ਹੈ, ਜਿੱਥੇ ਤਮਾਮ ਉਹ ਬੇਜਵਾਨ ਕਬੂਤਰ ਨੇ, ਤਮਾਮ ਉਹ ਬੇਜਵਾਨ ਪੈਰਟ ਨੇ ਜੋ ਇੰਜਰਡ ਹੋ ਜਾਂਦੇ ਨੇ, ਜੋ ਉਹਨਾਂ ਦੀ ਸੇਵਾ ਨਿਰੰਤਰ ਇੱਥੇ ਕੀਤੀ ਜਾਂਦੀ ਹੈ। ਤੇ ਅਸੀਂ ਵੀ ਆਸ ਕਰਾਂਗੇ ਕਿ ਵੱਧ ਤੋਂ ਵੱਧ ਇੱਥੇ ਆਓ ਤੇ ਬੇਜਵਾਨਾਂ ਨੂੰ ਦਾਣਾ ਪਾਓ ਤਾਂ ਕਿ ਇਹਨਾਂ ਦੀ ਦਿਲ ਦੀ ਦੁਆ ਤੁਹਾਡੀ ਪਰਮਾਤਮਾ ਤੱਕ ਜਾ ਸਕੇ। Ludhiana ਕੈਮਰਾ ਨੁਮਾਇੰਦੇ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.